ਬਾਬਾ ਜੀ, ਤੁਹਾਨੂੰ 2 ਦਿਨ ਹੋ ਗਏ, ਤੁਸੀਂ ਕੁਝ ਨਹੀਂ ਖਾਧਾ, ਕੁਝ ਤਾਂ ਖਾਵੋ।
ਬਾਬਾ ਜੀ, ਕੁਝ ਤਾਂ ਖਾ ਲਓ, ਜੇ ਖਾਣਾ ਤਾਂ ਘੁੱਟ ਪਾਣੀ ਪੀ ਲਓ।
ਬਾਬਾ ਜੀ, ਐਦਾਂ ਨਹੀਂ ਗੱਲ ਬਣਨੀ, ਤੁਸੀਂ ਸਾਨੂੰ ਆਗਿਆ ਦਿਓ, ਅਸੀਂ ਆਪ ਹੀ ਕੁਝ ਲੈ ਆਨੇ ਆਂ।
ਬਾਬਾ ਜੀ, ਇਹ ਤਾਂ ਤੁਹਾਡੇ ਚਰਨਾਂ ਦੀ ਧੂੜ ਆ ਬਾਬਾ ਜੀ।
ਬਾਬਾ ਜੀ, ਅਜੇ ਤੁਸੀਂ ਯਾਤਰਾ ਹੀ ਪੂਰੀ ਕਰਨੀ ਆ, ਤੁਸੀਂ ਸਾਨੂੰ ਹੁਕਮ ਦਿਓ, ਅਸੀਂ
ਉਹ ਕੋਈ ਪਹੁੰਚੇ ਹੋਏ ਬਾਬਾ ਜੀ ਲੱਗਦੇ ਆ।
ਚਲੋ ਚਲੋ, ਅਸੀਂ ਤਾਂ ਪਹਿਲਾਂ ਹੀ ਬਹੁਤ ਲੇਟ ਆ।
ਉਹ ਖੜ ਜਾ, ਚਲ ਆ ਦੇਖਦੇ ਆ।
ਬਾਬਾ ਜੀ।
ਨਹੀਂ ਬਸ, ਮੈਂ ਕੁਝ ਨਹੀਂ ਖਾਣਾ ਬੱਚਾ, ਕੁਝ ਨਹੀਂ ਖਾਣਾ, ਤੁਸੀਂ ਜਾਓ। ਸਾਧਾਂ ਨੂੰ ਕੀ।
ਬਾਬਾ ਜੀ, ਕੁਝ ਤਾਂ ਖਾ ਲਓ।
ਪੈਰੀਂ ਪੈਨੇ ਬਾਬਾ ਜੀ।
ਰਾਜੀ ਰਾਜੀ।
ਭਾਜੀ, ਕੀ ਗੱਲ ਹੋ ਗਈ?
ਬਾਬਾ ਜੀ ਬਹੁਤ ਹੀ ਕਰਨੀ ਵਾਲੇ ਸੰਤ ਨੇ। ਬਾਬਾ ਜੀ ਨੂੰ 2 ਦਿਨ ਹੋ ਗਏ, ਬਾਬਾ ਜੀ ਨੇ ਕੁਝ ਨਹੀਂ ਖਾਧਾ। ਅਸੀਂ ਬਾਬਾ ਜੀ ਨੂੰ ਕਿਹਾ ਵੀ ਬਾਬਾ ਜੀ, ਅਸੀਂ ਕੁਝ ਲੈ ਆਉਂਦੇ ਆਂ, ਪਰ ਬਾਬਾ ਜੀ ਮੰਨਦੇ ਹੀ ਨਹੀਂ।
ਹੈਂ, ਬਾਬਾ ਜੀ ਨੇ 2 ਦਿਨ ਹੋ ਗਏ ਕੁਛ ਖਾਧਾ ਨਹੀਂ।
ਆ ਲਓ ਬਾਬਾ ਜੀ, ਕੁਛ ਖਾ ਪੀ ਲਿਓ।
ਓ ਬੱਚਾ, ਇੰਨੇ ਪੈਸੇ ਮੈਂ ਕੀ ਕਰਨੇ ਆ? ਮੈਨੂੰ ਤਾਂ ਸਿਰਫ 1 ਰੁਪਈਆ ਚਾਹੀਦਾ।
1 ਰੁਪਈਆ?
ਕੀ ਦੱਸਾਂ ਭੈਣ ਜੀ, ਇਹ ਤਾਂ ਇਲਾਹੀ ਰੂਹ ਆ, ਜਦੋਂ ਵੀ ਮੰਗਦੇ ਨੇ, ਬਸ 1 ਰੁਪਈਆ ਮੰਗਦੇ ਨੇ।
ਓ ਭਾਜੀ, ਸਾਡੇ ਕੋਲ 1 ਰੁਪਈਆ ਤਾਂ ਹੈ ਨਹੀਂ।
ਅਸੀਂ ਹੁਣ ਬਾਬਾ ਜੀ ਦੀ ਸੇਵਾ ਕਿੱਦਾਂ ਕਰੀਏ?
ਬਾਬਾ ਜੀ ਨੂੰ ਕਈ ਦਿਨ ਹੋ ਗਏ, ਬਾਬਾ ਜੀ ਨੇ ਕੁਝ ਨਹੀਂ ਖਾਧਾ। ਜੇ ਤੁਸੀਂ ਬਾਬਾ ਜੀ ਦੀ ਸੇਵਾ ਕਰਨੀ ਹੈ ਨਾ, ਤਾਂ ਕੁਝ ਖਾਣ ਲਈ ਲਿਆਓ।
ਇੱਕ ਗੱਲ ਯਾਦ ਰੱਖਿਓ, ਬਾਬਾ ਜੀ ਸਿਰਫ ਬਿਸਕੁਟ ਹੀ ਪਸੰਦ ਕਰਦੇ ਆ।
ਹਾਂਜੀ।
ਚਲੋ ਫਿਰ ਆਪਾਂ ਜਾ ਕੇ ਬਿਸਕੁਟ ਲੈ ਆਉਂਦੇ ਆਂ।
ਲੈ, ਹੁਣੇ ਹੀ ਲੈ ਕੇ ਆਉਂਦੇ ਬਿਸਕੁਟ, ਚਲੋ ਆ ਜਾਓ।
ਬਾਬਾ ਜੀ, ਚੱਕ ਦਿਓ।
ਮੈਂ ਕਰਦਾ ਕੰਮ, ਤੁਸੀਂ ਨਿਕਲੋ, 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 ਨਿਕਲੋ।
ਆ ਦੇਖ ਲੈ ਬੇਬੀ, ਕਈ ਬਾਬੇ ਤਾਂ ਮੂੰਹੋਂ ਪੈਸੇ ਮੰਗਦੇ ਆ।
ਹਾਂ, ਇਹ ਬਾਬਾ ਜੀ ਨੇ ਤਾਂ 1 ਰੁਪਈਆ ਮੰਗਿਆ।
ਸਹੀ ਗੱਲ ਆ, ਤੂੰ ਕਹਿੰਦੇ ਆ ਅਸਲੀ ਫਕੀਰ।
ਹਾਂ ਹਾਂ, ਇਹ ਤਾਂ ਬਾਬਾ ਜੀ ਬਹੁਤ ਕਰਨੀ ਵਾਲੇ ਨੇ। ਬਾਬਾ ਜੀ ਨੇ ਕਈਆਂ ਦਿਨਾਂ ਤੋਂ ਰੋਟੀ ਨਹੀਂ ਖਾਧੀ, ਸਾਨੂੰ ਰੋਟੀ ਲੈ ਕੇ ਆਉਣੀ ਚਾਹੀਦੀ ਸੀਗੀ।
ਚੁੱਪ ਕਰ, ਬਾਬਾ ਜੀ ਨੇ ਬਿਸਕੁਟ ਮੰਗਾਏ ਆ, ਇਹ 'ਚ ਵੀ ਕੋਈ ਰਾਜ਼ ਹੋਣਾ। ਬਾਬਾ ਜੀ ਬਹੁਤ ਕਰਨੀ ਵਾਲੇ ਆ, ਸਾਡੇ ਕਾਜ ਸਵਾਰ ਦੇਣਗੇ।
ਹਾਂਜੀ ਹਾਂਜੀ।
ਆਹ ਖੜੇ ਆ ਬਾਬਾ ਜੀ।
ਆ ਜਾਓ ਬੱਚਾ, ਆ ਜਾਓ, ਆ ਜਾਓ।
ਆ ਲਓ ਬਾਬਾ ਜੀ, ਬਿਸਕੁਟ ਖਾਓ।
ਆ ਲਓ ਬੱਚਾ, ਬਸ।
ਬਾਬਾ ਜੀ, ਬਸ ਇੱਕ ਹੀ ਬਿਸਕੁਟ?
ਬਸ ਬੱਚਾ, ਇਹ ਮੈਂ ਬਿਸਕੁਟ ਨਹੀਂ ਖਾਧਾ, ਇਹ ਮੈਂ ਤੁਹਾਡੇ ਘਰ ਦਾ ਅੰਨ ਖਾਧਾ ਆ। ਜਾਓ ਬੱਚਾ, ਤੁਹਾਡੇ ਘਰ ਅੰਨ ਦੀ ਕਦੇ ਕਮੀ ਨਹੀਂ ਆਊਗੀ। ਓ ਬੱਚਾ, ਤੁਹਾਡੇ ਬਟੂਏ 'ਚ ਕਿੰਨੇ ਪੈਸੇ ਆ?
ਬਾਬਾ ਜੀ, ਹੈਗਾ 2000।
ਲਿਆ ਬੱਚਾ, ਕੱਢ ਬਟੂਆ।
ਆ ਫੜੀਂ ਜਰਾ।
ਇਹਨੂੰ ਖੋਲ੍ਹ। ਲਿਆ ਬੱਚਾ, ਅੱਗੇ ਕਰ।
ਆ ਲੈ ਬੱਚਾ।
ਬਾਬਾ ਜੀ, ਇਹ ਵੀ ਰੱਖ ਲਓ।
ਉਹ ਨਹੀਂ ਬੱਚਾ। ਲੈ ਬੱਚਾ, ਤੁਹਾਡੇ ਘਰੇ ਕਦੀ ਹੁਣ ਧਨ ਦੀ ਵੀ ਕਮੀ ਨਹੀਂ ਆਊਗੀ। ਤੇਰਾ ਅੰਨ ਵੀ ਖਾ ਲਿਆ, ਤੇਰਾ ਧਨ ਵੀ ਖਾ ਲਿਆ, ਤੇਰਾ ਗਹਿਣਾ ਵੀ ਖਾ ਲਈਏ। ਸੋਚਣਾ ਬੱਚਾ, ਸੋਚਣਾ, ਸੋਚਣ ਦਾ ਵਕਤ ਨਹੀਂ। ਅੱਜ ਤੇਰੇ ਕੋਲ ਸਮਾਂ ਬੱਚਾ। ਬੱਚਾ, ਆ ਜਿਹੜੀ ਗਲ 'ਚ ਚੈਨੀ ਪਾਈ ਆ, ਇਹ ਲਾਹ ਕੇ ਦੇ ਬਾਬਿਆਂ ਨੂੰ।
ਦੇ ਦਿਓ, ਦੇ ਦਿਓ।
ਲਿਆ, ਲਾਹ ਚੈਨੀ।
ਲਓ ਲਓ ਬਾਬਾ ਜੀ, ਖਾ ਲਓ, ਖਾ ਲਓ, ਲਓ ਲਓ ਬਾਬਾ ਜੀ।
ਲਿਆ ਲਿਆ।
ਲਓ ਲਓ।
ਬੱਚਾ।
ਬਾਬਾ ਜੀ, ਖਾ ਲਓ, ਖਾ ਲਓ।
ਲਿਆ। ਦੱਸੋ ਬੱਚਾ, ਖਾ ਲਈਏ?
ਖਾ ਲਓ, ਖਾ ਲਓ ਬਾਬਾ ਜੀ, ਖਾ ਲਓ।
ਲਓ ਬੱਚਾ, ਖਾ ਲਿਆ।
ਧੰਨ ਹੋ ਬਾਬਾ ਜੀ ਤੁਸੀਂ, ਧੰਨ ਹੋ ਤੁਸੀਂ, ਬਹੁਤ ਕਰਨੀ ਵਾਲੇ ਹੋ ਬਾਬਾ ਜੀ।
ਜਾ ਬੱਚਾ।
ਧੰਨ।
ਜਾ, ਤੇਰਾ ਅੰਨ ਵੀ ਖਾ ਲਿਆ, ਤੇਰਾ ਧਨ ਵੀ ਖਾ ਲਿਆ, ਤੇਰਾ ਗਹਿਣਾ ਵੀ ਖਾ ਲਿਆ। ਜਾ, ਤੇਰੇ ਘਰ 'ਚ ਕੋਈ ਅੱਜ ਤੋਂ ਬਾਅਦ ਸੰਕਟ ਨਹੀਂ ਆਉਂਦਾ। ਜਾ ਬੱਚਾ, ਪਿੱਛੇ ਮੁੜ ਕੇ ਨਾ ਵੇਖੀਂ।
ਚਲੋ ਚੱਲੀਏ ਆਪਾਂ। ਬਾਬਾ ਜੀ ਬਹੁਤ ਕਰਨੀ ਵਾਲੇ ਸੀ।
ਬਹੁਤ ਬਹੁਤ ਕਰਾਮਾਤੀ ਸੀ ਬਾਬਾ।
ਬਾਈ ਨੇ ਮਾਰ ਮਾਰ ਹੀ ਲਈ ਫਿਰ। ਦਿਹਾੜੀ ਪੈ ਗਈ ਅੱਜ। ਆਜੋ ਆਜੋ ਬਾਬਾ।